<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਆਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਸਾਢੇ ਤਿੰਨ। ਇਹ ਆਪਾਂ ਨੂੰ ਮਿਲ ਗਏ ਬਾਈ, ਆ ਜਿਹੜੀ ਗੱਡੀ ਜਾਂਦੀ ਪਈ ਐ। ਬਾਈ ਕਹਿੰਦੇ ਤੁਹਾਡੀ ਵੀਡੀਓ ਦੇਖਦੇ ਆਂ, ਕਹਿੰਦੇ ਬਾਈ ਚੱਲੀਏ ਨਾਲ। ਇਹਨਾਂ ਕੋਲ ਬਾਈਆਂ ਕੋਲ ਮਾਲ ਹੈ ਪੂਨੇ ਦਾ, ਤੇ ਆਪਣੇ ਲਵੇ ਕਿੱਥੇ ਦਾ?
ਬੰਬੇ।
ਆਜ ਤੇਰਾ ਬੰਬੇ ਸਲਮਾਨ ਖਾਨ ਨੂੰ ਮਿਲ ਕੇ ਆਵਾਂਗੇ।
ਯੈਸ, ਮਿਲ ਕੇ ਆਵਾਂਗੇ।
ਕਿਹੜਾ ਐਕਟਰ ਦੇਖਿਆ ਤਾਂ ਅੱਜ ਤੱਕ?
ਕੋਈ ਵੀ ਨਹੀਂ।
ਹੈਂ?
ਕੋਈ ਵੀ ਨਹੀਂ ਦੇਖਿਆ ਬਾਈ।
ਕਹੇ ਮੈਂ ਆਪ ਐਕਟਰ ਹਾਂ।
ਆਪਾਂ
ਅਸੀਂ ਆਪ ਐਕਟਰ ਹੁੰਨੇ ਆ। ਕਾਲ ਤੇ ਚਲੋ ਜੀ, ਹੁਣ ਚੱਲਦੇ ਆ ਬਾਈਆਂ ਦੇ ਨਾਲ ਨਾਲ, ਹਨਾ।
ਤੇ ਐਕਟਰ ਸਾਡੇ ਬਾਪੂ।
ਹਾਂ, ਤੇ ਬਾਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹਦੇ ਕੋਲ ਜਿੰਨੀ ਮਦਦ ਹੋ ਸਕੇ ਜ਼ਰੂਰ ਕਰੋ, ਹਨਾ। ਜਿਹੜਾ ਜਿਨ੍ਹਾਂ ਨੂੰ ਫੰਡ ਦੀ ਲੋੜ ਆ, ਉਹ ਫੰਡ ਇਕੱਠਾ ਕਰੋ। ਤੇ ਬਾਈ ਬਣਾਉਂਦਾ ਪਿਆ ਵੀਡੀਓ ਉਧਰ, ਠੀਕ ਹੈ ਨਾ। ਤੇ ਦੂਜੀ ਗੱਲ ਇਹ ਵੀ ਭਾਈ ਰਾਸ਼ਨ, ਬੰਦੇ ਕਹਿੰਦੇ ਵੀ ਰਾਸ਼ਨ ਵਾਧੂ ਹੋਇਆ ਵਾ, ਮੈਡੀਕਲ, ਤਰਪਾਲਾਂ ਔਰ ਮੱਛਰਦਾਨੀਆਂ, ਵੀ ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ। ਇਹ ਚੀਜ਼ਾਂ ਪਹੁੰਚਦੀਆਂ ਕਰੋ ਬਾਈ ਉੱਥੇ, ਹਨਾ। ਤੇ ਬਾਕੀ ਦੇਖਦੇ ਹਾਂ ਆਪਾਂ, ਇਹ ਚੱਕਰ ਲਾ ਕੇ ਬਣਾਉਂਦੇ ਆ ਬਿਉਂਤਬੰਦੀ ਕੋਈ, ਹਨਾ। ਲਓ ਵੀ ਮਿੱਤਰੋ, ਭਾਰਤ ਮਾਲਾ ਰੋਡ ਪਹੁੰਚ ਗਏ ਆਪਾਂ। ਤੇ ਮੌਸਮ ਹੋਇਆ ਪਿਆ ਔਸਮ, ਰੋਡ ਟੁੱਟਣ ਵੀ ਲੱਗ ਗਿਆ ਇਹ ਦੇਖੋ ਵਿੱਚ ਵਿੱਚ ਨੂੰ, ਹਨਾ। ਤੇ ਐਚ ਪੀ ਆਰ ਢਾਬਾ ਨਾ, ਐਚ ਪੀ ਢਾਬਾ। ਹੁਣ ਜਿਹੜੀ ਗੱਡੀ ਨਾਲ ਆ, ਇੱਕ ਵਾਰੀ ਉਹਦੇ ਵੀ ਕਰਾ ਦਈਏ ਤੁਹਾਨੂੰ ਦੀਦਾਰ। ਇਹ ਬਾਕੀ ਇਹਨਾਂ ਨੂੰ ਪੁੱਛਦੇ ਆ ਵੀ ਚਾਹ ਚੂਹ ਦਾ ਕਿਆ ਪ੍ਰੋਗਰਾਮ ਹੈ, ਵੀ ਪੀਣੀ ਹੈ ਜਾਂ ਨਹੀਂ ਪੀਣੀ, ਹਨਾ। ਹਾਂ ਵਿੰਦਰ,
ਚਾਹ ਪੀਾਂਗੇ, ਚੂਹ ਨਹੀਂ ਪੀਂਦੇ ਵੀਰੇ,
ਚੂਹ ਤਾਂ ਪੀਂਦੇ ਹੀ ਨਹੀਂ ਆਪਾਂ, ਕੱਲੀ ਚਾਹ ਹੀ ਪੀਣੀ ਹੈ।
ਕੱਲੀ ਚਾਹ। ਹਾਂਜੀ,
ਤੇ ਮਾੜਾ ਮਾੜਾ ਹੁਣ ਤੂੰ ਬੋਲਿਆ ਕਰ, ਠੀਕ ਆ, ਵਲੌਗ 'ਚ।
ਓਕੇ ਜੀ ਸਰ,
ਨਹੀਂ ਫਿਰ ਬੰਦਿਆਂ ਨੇ ਕਹਿਣਾ ਯਾਰ ਉਹ ਬੋਲਦਾ ਨਹੀਂ, ਵੀ ਚੁੱਪਚਾਪ ਰਹਿੰਦਾ,
ਨਹੀਂ ਜ਼ਰੂਰ ਬੋਲਾਂਗੇ ਵੀਰੇ, ਜ਼ਰੂਰ ਬੋਲਾ ਕਰਾਂਗੇ, ਬੋਲਾਂਗੇ।
ਹਨਾ। ਹਾਂ, ਬਾਕੀ ਬਾਈ ਜੇ ਤੁਹਾਡੇ ਮਨ 'ਚ ਕੋਈ ਸਵਾਲ ਹੈ ਇੰਦਰ ਨੂੰ ਲੈ ਕੇ, ਉਹ ਤੁਸੀਂ ਪੁੱਛ ਸਕਦੇ ਆ। ਆਪਾਂ ਅਗਲੇ ਵਲੌਗ 'ਚ ਇੰਦਰ ਤੋਂ ਪੁੱਛਾਂਗੇ, ਇੰਦਰ ਜਵਾਬ ਦਊਗਾ, ਠੀਕ ਆ। ਤੇ ਸਾਰੀ ਤਹਿਕੀਕਾਤ ਤੱਕ ਜਾਇਆ ਜਾਏਗਾ।
ਹਾਂ,
ਤੇ ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ। ਤੇ ਪਾਣੀ ਬਾਈ ਇੱਧਰ ਵੀ ਆ, ਦੇਖ ਲਓ, ਰਾਜਸਥਾਨ 'ਚ ਵੀ ਕੰਮ ਖਰਾਬ ਹੀ ਹੈ,
ਐਮ ਪੀ
ਐਮਪੀ 'ਚ ਸੱਚ, ਐਮਪੀ 'ਚ ਇਸ ਟਾਈਮ ਦਾ ਆਪਾਂ। ਇਹ ਇਹ ਵੀ ਐਕਸਪ੍ਰੈਸ ਹੈ, ਇਹ ਬੰਬਈ ਦਿੱਲੀ, ਇਹ ਐਕਸਪ੍ਰੈਸ। ਤੇ ਮੈਂ ਕਹਿੰਦਾ ਵੀ ਚਾਹ ਨੂੰ ਹੁਣ ਆਪਾਂ ਨਾ ਇੱਕ ਵਾਰੀ ਉਹ ਪਾਰ ਕਰ ਲਈਏ
ਕੌਣ ਲੇਬਰ ਦੇ
ਲਿਵੜ ਬਾਈਪਾਸ,
ਹਾਂ,
ਕਿਉਂਕਿ
ਉਹ ਉੱਤਰ ਕੇ ਫਿਰ ਕੋਈ ਚੱਕਰ ਨਹੀਂ।
ਹੈ ਤਾਂ ਆਪਣੇ ਕੋਲ ਪਾਈਪਾਂ, ਇੰਨਾ ਕੋਈ ਉਹ ਨਹੀਂ ਹੈ, ਪਰ ਉਹ ਜਿਹੜੇ ਚੋਰ ਹੁੰਦੇ ਆ ਉਹਨਾਂ ਨੂੰ ਨਹੀਂ ਨਾ ਪਤਾ ਹੁੰਦਾ ਵੀ ਇਹਨਾਂ ਕੋਲ ਪਾਈਪਾਂ ਕਿਆ, ਉਹਦਾ ਬਸ ਚਿਰ ਪਾੜਨੇ ਦੀ ਕਰਦੇ ਆ ਬਸ ਤਰਪਾਲ।
ਸਟੀਲੀ ਪੈਪ ਦੀ
ਇਹਨਾਂ ਕੋਲ ਪਤਾ ਨਹੀਂ ਕਿਆ ਮਾਲ ਆ।
ਉਹ ਵੀਰੇ ਕੈਮੀਕਲ Cold drink
cold drink ਦਾ ਇਹਨਾਂ ਕੋਲ ਭਾਈ ਕੋਲਡ ਡਰਿੰਕ ਦਾ ਕੈਮੀਕਲ ਆ,
ਕੈਮੀਕਲ। ਇਹ ਪੈ ਕੇ ਕੋਲਡ ਡਰਿੰਕ ਬਣਦੀ ਹੈ।
ਜਿਹੜਾ ਪਾਏ ਕੇ ਕੋਲਡ ਡਰਿੰਕ ਬਣਦੀ ਹੈ।
ਇਹ ਤਾਂ ਕੋਕ
ਤੇ ਜਦ ਇਹਦੇ 'ਚ ਬੋਲਦਾ ਹੁੰਦਾ ਨਾ, ਆਪਾਂ ਵਲੌਗ ਬਣਾਉਂਦੇ ਆ, ਮਾੜਾ ਜਿਹਾ ਉੱਚਾ ਬੋਲਿਆ ਕਰ, ਤੇਰੀ ਆਵਾਜ਼ ਤਾਂ ਕਿ ਪਹੁੰਚ ਸਕੇ, ਠੀਕ ਹੈ ਨਾ?
ਆ।
ਆਇਓ ਫਿਰ ਬਾਹਰ ਦਾ ਵਿਊ ਦੇਖੋ ਫਿਰ। ਹੁਣ ਟੈਂਕੀ ਆਪਾਂ ਨੇ ਚਲਾਈ ਵੀ ਸੀਗੀ, ਟੈਂਕੀ ਨੂੰ ਕਰ ਦਈਏ ਬੰਦ, ਅੱਧੀ ਟੈਂਕੀ ਹੋ ਗਈ। ਤੇ ਆਪਾਂ ਇਹਨੇ ਮੋਟਰ ਨੂੰ ਵੀ ਦਮ ਦਵਾ ਦਈਏ ਨਾ। ਬ੍ਰੇਕਰ ਬ੍ਰੇਕਰ ਇਹ ਗਿਆ ਬਹੁਤ ਆਨੀਆਂ ਰੋਡਾਂ ਪਰ। ਤੇ ਲਓ ਬਈ, ਇਹ ਹੈ ਸੋਨੀ ਤੇ ਉਹ ਆ ਹਰਮਨ ਆ, ਤੇ ਪਿੰਡ ਆ ਇਹਨਾਂ ਦਾ ਘਰਾਚੋਂ।
ਸੋਨੀ।
ਮੈਨੂੰ ਲੱਗਦਾ ਧੂਤੇ ਦੇ ਨੇੜੇ ਤੇੜੇ ਹੀ ਹੈ ਹਨਾ ਆਹ ਘਰਾਚੋਂ।
ਤੂੰ ਤਾਂ ਨਾ ਅੱਗੇ ਉਹਦਾ ਬਈ, ਸੁਨਾਮ ਤੋਂ ਅੱਗੇ ਉਹਦਾ।
ਅੱਛਾ,
ਹਾਂ,
ਆ ਜਾ ਮਾੜਾ ਜਿਹਾ। ਤੇ ਹੁਣ ਚਾਹ ਪੀ ਲਈਏ ਇੱਥੇ ਇੱਕ ਵਾਰੀ, ਚਾਹ ਪੀ ਕੇ ਤੇ ਫੇਰ ਚੱਲਦੇ ਆਂ ਆਪਾਂ। ਹੋਰ ਫਿਰ ਹਰਮਨ
ਹੋਰ ਵਧੀਆ ਜੀ, ਤੁਸੀਂ ਦੱਸੋ?
ਕਿਵੇਂ ਆ?
ਐਨ ਵਧੀਆ ਬਾਈ।
ਬਾਗੋ ਬਾਗ
ਸਰਾ ਸਰਾ
ਪੂਰਾ ਮਾਹੌਲ ਬਾਗੋ ਬਾਗ ਹੈ।
ਓਕੇ, ਰਿਪੋਰਟਾਂ ਹੋਈਆਂ ਪਈਆਂ। ਤੇ ਮਿੱਤਰੋ ਚੱਲੀਏ ਹੁਣ, ਗੱਡੀਆਂ ਜਾ ਰਹੀਆਂ ਭਰ ਭਰ ਕੇ ਪੰਜਾਬ ਨੂੰ, ਅਸੀਂ ਇੱਧਰ ਨੂੰ ਚੱਲੇ ਆਂ, ਠੀਕ ਆ। ਤੇ ਹੁਣ ਦੋਏ ਗੱਡੀਆਂ ਕਿੱਥੇ ਤੱਕ ਆਉਣਾ ਸਾਥ ਸਮਝ
ਆਪਣਾ ਮਾਲੇਗਾਂਵ ਤੱਕ।
ਮਾਲੇ ਕੋਲ
ਮਾਲੇਗਾਂਵ ਤੱਕ। ਮੈਂ ਮਾਲੇਗਾਂਵ ਤੋਂ ਸਿੱਧਾ ਲੰਘ ਜਾਏਂਗੇ ਹਮ, ਇਹ ਜਾਏਂਗੇ
ਸਿੱਧਾ ਲੰਘ ਜਾਓ।
ਇੱਥੇ ਹੀ ਲੈਫਟ ਹੋ ਜਾਣਾ।
ਇਧਰ ਕੋ ਲੈਫਟ ਕੋ, ਚੱਕ ਲੈਂਗੇ ਬਾਹਰ ਤੇ ਰੂੜੀ। ਚਲੋ ਫਿਰ। ਤੇ ਲਓ ਵੀ ਮਿੱਤਰੋ, ਜਾ ਰਹੇ ਹਾਂ ਆਪਾਂ ਇਸ ਟਾਈਮ। ਤੇ ਮੈਂ ਇੱਕ ਯਾਰ ਗੱਲ ਕਹਿਣੀ ਸੀ ਤੁਹਾਨੂੰ ਸਾਰਿਆਂ ਨੂੰ ਬਈ, ਮੈਨੂੰ ਕੱਲ ਵੀ ਬਾਈ ਦਾ ਫੋਨ ਆਇਆ ਇੱਕ ਦਾ, ਕਹਿੰਦਾ ਵਲੌਗ ਕਹਿੰਦਾ ਅੰਗਰੇਜ਼ੀ ਚ ਨਾ ਬਣਾਇਆ ਕਰ, ਕਹਿੰਦਾ ਪੰਜਾਬੀ ਚ ਬਣਾਇਆ ਕਰ। ਮੈਂ ਉਹ ਬਾਈ ਨੂੰ ਕਿਹਾ, ਮੈਂ ਕਿਹਾ ਮੈਂ ਕਿਹਾ ਮੈਨੂੰ ਤਾਂ ਮੈਂ ਕਿਹਾ ਆਂਦੀ ਓ ਨਹੀਂ ਅੰਗਰੇਜ਼ੀ। ਉਹ ਯਾਰ ਇਹ ਚ ਨਾ YouTube ਚ ਬਾਈ ਕੋਈ ਉਹ ਫੰਕਸ਼ਨ ਆਇਆ, ਉਹ ਉਹ ਮੈਂ ਪੰਜਾਬੀ ਚ ਬੋਲਦਾ, ਉਹ ਉਹ ਭੈਣ ਜੋ ਅੰਗਰੇਜ਼ੀ 'ਚ ਦੱਸੀ ਜਾਂਦੀ ਆ ਉਹ।
ਹੈਂ, ਜਾਂ ਕਈ ਵਾਰ ਉਹ ਬੰਦਾ ਬੋਲਣ ਲੱਗ ਜਾਂਦਾ, ਉਹ ਟਰਾਂਸਲੇਟ ਕਰਕੇ ਦੱਸੀ ਜਾਂਦਾ। ਹੁਣ ਮੈਨੂੰ ਐ ਨਹੀਂ ਪਤਾ ਵੀ ਉਹ ਹੋਊਗਾ ਕਿੱਥੋਂ। ਉਹ ਭਾਈ YouTube ਵਾਲਿਆਂ ਨੂੰ ਬੇਨਤੀ ਆ, ਮੇਰੇ ਬਲੌਗ ਪੰਜਾਬੀ 'ਚ ਰਹਿਣ ਦਿਓ, ਉਹਨੂੰ ਅੰਗਰੇਜ਼ੀ 'ਚ ਨਾ ਕਰੋ, ਕਿਉਂਕਿ ਮੈਨੂੰ ਆਪ ਨਹੀਂ ਆਂਦੀ। ਐ ਮੈਂ ਕਿਆ ਸਮਝੂਗਾ ਹੁਣ? ਜਿਹੜੇ ਭਰਾਵਾਂ ਨੂੰ ਅੰਗਰੇਜ਼ੀ ਨਹੀਂ ਆਂਦੀ, ਉਹ ਕਿਆ ਸਮਝਣਗੇ ਵੀ ਇਹ ਕਿਆ ਬੋਲ ਰਿਹਾ। ਇਹ ਕਰਕੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਹ ਜਿਹਾ ਕਹਿਰ ਨਾ ਗੁਜ਼ਾਰਿਆ ਜਾਏ, ਸਾਨੂੰ ਸਾਡੀ ਮਾਂ ਬੋਲੀ ਦੇ ਹਵਾਲੇ ਕਰ ਦਿੱਤਾ ਜਾਏ। ਧੰਨਵਾਦ। ਲਓ ਵੀ ਮਿੱਤਰੋ, ਅੱਠ ਵੱਜ ਕੇ ਚੁਤਾਲੀ ਮਿੰਟ ਹੋ ਗਏ ਤੇ ਲਿਬੜ ਬਾਈਪਾਸ ਤੇ ਇਸ ਟਾਈਮ ਆਪਾਂ ਤੇ ਅਸਤਰ ਸ਼ਸਤਰ ਬਾਹਰ ਕੱਢ ਕੇ ਰੱਖਿਆ ਵਾ, ਇਹ ਵੀ ਜ਼ਰੂਰੀ ਹੈ। ਉਸ ਤੋਂ ਬਾਅਦ ਇਹ ਟਿਕਾਣੇ ਲੱਗ ਜਾਂਦਾ ਅੰਦਰ। ਐ ਤਾਂ ਰੱਬ ਨਾ ਇਹ ਲੋੜ ਪਾਵੇ। ਐ ਤਾਂ ਅੱਗੇ ਵੀ ਗੱਡੀ ਹੈਗੀ ਆਪਣੀ, ਆ ਪਿੱਛੇ ਆ ਰਹੀ ਹੈ ਗੱਡੀ। ਤੇ ਬਾਕੀ ਹਾਲੇ ਅੱਠ ਅੱਠ ਨੌ ਨੌ ਦਸ ਵਜੇ ਤੱਕ ਤਾਂ ਕੋਈ ਐਡਾ ਚੱਕਰ ਨਹੀਂ ਹੁੰਦਾ, ਤੇ ਬਾਕੀ ਦਸ ਗਿਆਰਾਂ ਵਜੇ ਤੋਂ ਬਾਅਦ ਪੈਂਦਾ ਚੱਕਰ। ਤੇ ਬਾਕੀ ਆਪਣੇ ਕੋਲ ਤਾਂ ਬੰਡਲ ਬੰਨੇ ਵੇ ਆ, ਤਾਰ ਕੁਛ ਹੋਣਾ ਨਹੀਂ। ਇੰਦਰ, ਜਦ ਗੱਡੀ ਹੌਲੀ ਹੁੰਦੀ ਹੈ ਫਿਰ ਪਿੱਛੇ ਨਿਗਾਹ ਰੱਖਿਆ ਕਰ। ਲਓ ਮਿੱਤਰੋ, ਪੰਜਾਹ ਪਰਸੈਂਟ ਏਰੀਆ ਆਪਣਾ ਪਾਰ ਹੋ ਗਿਆ ਤੇ ਗੱਡੀਆਂ ਵਾਧੂ ਆ ਰਹੀਆਂ ਇਧਰੋਂ ਵੀ, ਆਪਣੇ ਨਾਲ ਵੀ ਤੇ ਅੱਗਿਓਂ ਵੀ। ਬਾ ਹੁਣ ਦਸ ਦਸ ਕੁ ਵਜੇ ਤੋਂ ਬਾਅਦ ਗੱਡੀਆਂ ਜਮਾਂ ਹੀ ਬੰਦ ਹੋ ਜਾਂਦੀਆਂ ਫਿਰ। ਇੱਕ ਤਾਂ ਸਾਲਿਆਂ ਨੇ ਰੋਡ ਨਹੀਂ ਨਾ ਉਹ ਕਰਿਆ ਵਾ, ਬਣਾਏ ਵੇ ਹੈਗੇ ਚੱਜ ਨਾਲ। ਉਹ ਸਾਹਮਣੇ ਆ ਗਿਆ ਟੋਲ। ਟੋਲ ਤੋਂ ਬਾਅਦ ਤਾਂ ਕੋਈ ਐਡਾ ਚੱਕਰ ਵੀ ਨਹੀਂ ਹੈ। ਵਾਹਿਗੁਰੂ ਭਲੀ ਕਰੇ। ਲਓ ਮਿੱਤਰੋ, ਕਿਆ ਕਹਿੰਦਾ?
ਚਲੋ।
ਚੱਲੀਏ।
ਚਲੋ।
ਗੁਜਰੀ ਘਾਟ ਤੋਂ ਪਿੱਛੇ ਐ ਸਮਝੋ, ਲਿਵੜ ਬਾਈਪਾਸ ਵਾਲਾ ਉਹ ਪੁਲ ਉਤਰੇ ਆ ਹੁਣ। ਚਲੋ ਜੀ, ਚਲੋ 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 ਚਲੋ। ਓ ਜਾ ਲੰਘ ਜਾ ਭਰਾਵਾ, ਕੀ ਕਹਿਣ ਡਿਆ ਈ, ਕੀ ਕਹਿਣ ਡਿਆ ਈ ਭਾਊ?
ਠੀਕ ਹੈ।
ਕਿਰਪਾਨ ਭਈਏ ਤੇਰੇ ਕੋਲ, ਸਾਡੇ ਕੋਲ ਤਾਂ ਡੰਡਾ ਏ।
ਗਾਟਾ ਲਾ ਦੇਣਾ ਏ।
ਆ ਇੰਦਰ ਨੂੰ ਗੁੱਸਾ ਨਾ ਚੜਾ ਯਾਰ। ਇਹਦਾ ਇੰਦਰ ਦਾ ਨਾ ਨਾਮ ਦੱਸੋ ਸਾਰੇ ਜਣੇ ਕਮੈਂਟ ਕਰਕੇ, ਕਿਆ ਰੱਖੀਏ? ਬਚੀ ਰੱਖ ਦਈਏ, ਛੋਟਾ ਨਾਮ ਬਚੀ।
ਛੋਟਾ ਨਾਮ।
ਬਾਕੀ ਤੁਸੀਂ ਦੱਸੋ। ਪਰ ਬਚੀ ਜਿਹੜਾ ਮੇਰਾ, ਜਿਹੜਾ ਪਹਿਲਾਂ ਮੈਂ ਗੱਡੀ ਸਿਖਾਈ ਉਹ ਸੀਗਾ,
ਉਹਦਾ ਨਾਂ ਨਹੀਂ ਭਾਜੀ।
ਉਹਨੇ ਆਣਾ ਸੀਗਾ, ਉਹ ਆ ਜਾਂਦਾ ਬਾ ਫੇਰ ਤਾਂ ਚੱਕਰ ਦਾ ਕੋਈ। ਉਹਦੇ ਵਿਚਾਰੇ ਨੇ ਕੁੜੀ ਨੇ ਜੀ ਨੀ ਲਾਇਆ, ਰੋ ਰੋ ਕੇ ਬੁਖਾਰ ਚੜਾ ਲਿਆ। ਉਹ ਪਲੀਏ ਤੋਂ ਮੁੜ ਕੇ ਗਿਆ, ਫਿਰ ਬੱਸ 'ਚ ਬੈਠ ਗਿਆ ਸੀਗਾ ਉਹ।
ਭੁੱਲੀਏ ਤੋਂ।
ਪਲੀਆ ਪਲੀਆ ਉਹ ਯੂਪੀ 'ਚ।
ਅੱਛਾ ਜੀ।
ਹਾਂ, ਲਖੀਮਪੁਰ ਖੀਰੀ ਵਾਲੇ ਪਾਸੇ ਰਹਿੰਦਾ ਨਾ।
ਉਹ ਅੰਮ੍ਰਿਤਸਰ ਆਇਆ ਹੈ ਉੱਥੋਂ?
ਉੱਥੋਂ ਮਤਲਬ ਆਪਣੇ ਪਿੰਡ ਗਿਆ ਮੁੜ ਕੇ, ਉਧਰੇ ਦਾ ਨਾ, ਯੂਪੀ ਦਾ।
ਆਹੋ। ਅੱਛਾ, ਠੀਕ ਹੈ।
ਹਾਂ, ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਕਿਵੇਂ ਆ, ਵੀ ਵਿਹਲਾ ਕਰਦਾ ਕੁਛ?
ਅੱਛਾ।
ਕਹਿੰਦਾ ਦੱਸੋ ਉਸਤਾਦ ਜੀ। ਮੈਂ ਕਿਹਾ ਗੱਡੀ ਚਲਾਏਗਾ?
ਅੱਛਾ ਜੀ।
ਕਹਿੰਦਾ ਆ ਜਾਏਗਾ ਯਾਰ। ਕਹਿੰਦਾ ਹੋਰ ਨੂੰ ਜਵਾਬ ਦੇ ਦੂੰ, ਕਹਿੰਦਾ ਤੁਹਾਨੂੰ ਥੋੜੀ ਦੇ ਸਕਦਾ। ਮੈਂ ਕਿਹਾ ਉਹ ਗੱਲ ਨਹੀਂ, ਵੀ ਜੇ ਤਾਂ ਦੇਖ ਵਿਹਲਾ ਹੈਗਾ ਹਨਾ ਵੀ ਫੇਰ ਤਾਂ ਆ ਜਾ।
ਹਾਂ। ਅੱਛਾ।
ਕਹਿੰਦਾ ਚੱਲ ਮੈਂ ਆ ਜਾਨਾ। ਚੱਲ ਜੀ, ਮੈਂ ਕਿਹਾ ਪੈਸੇ ਪੂਸੇ ਪਾਵਾਂ? ਕਹਿੰਦਾ ਨਾ ਨਾ, ਕੋਈ ਚੱਕਰ ਨਹੀਂ। ਤੇ ਬਾ ਅਗਲੇ ਦਿਨ ਆਣ ਲੱਗਿਆ ਉਹ, ਭਾਈ ਉਹਦੀ ਕੁੜੀ ਨੇ ਬੁਖਾਰ ਚੜਾ ਲਿਆ, ਉਹ ਰਹੀ ਨਹੀਂ ਉਹ ਤੋਂ ਬਿਨਾਂ, ਮੁੰਡਾ ਤਾਂ ਰਹਿ ਜਾਂਦਾ।
ਹੂੰ। ਅੱਛਾ ਜੀ। ਹਾਂ।
ਮੈਂ ਕਿਹਾ ਯਾਰ ਤੂੰ ਰਹਿਣ ਦੇ
ਫਿਰ ਆਪਣੇ ਮੇਲੇ ਕਿੱਥੋਂ ਆਉਣੇ ਜੀ, ਜੇ ਉਹ ਆ ਜਾਂਦਾ ਹੈ।
ਵੀ। ਆ
ਰੱਬ ਜੋ ਵੀ ਕਰਦਾ।
ਤੇ ਬਾਈ ਹੁਣ ਸਾਰੇ ਭਰਾ ਨਾ ਕਮੈਂਟ ਕਰਕੇ ਦੱਸਿਓ ਵੀ ਇਹਦਾ ਕੀ ਨਾਂ ਰੱਖੀਏ ਛੋਟਾ।
ਨਾਮ ਦੱਸੋ। ਨਾਮ ਜੋ
ਇੰਦਰ ਨਾਮ ਲੈਣਾ ਥੋੜਾ ਜਿਹਾ ਔਖਾ ਜਿਹਾ ਲੱਗਦਾ ਇਹਦਾ ਹਾਲੇ
ਔੜ ਜਿਹਾ ਲੱਗਦਾ।
ਸਾਡੇ ਉਹ ਮਤਲਬ ਸਰਕਲ 'ਚ ਵੀ ਨਹੀਂ ਨਾ ਹੈ ਸੀ ਕੋਈ ਇੰਦਰ, ਇੰਦਰ ਪੰਡੋਰੀ।
ਹੂੰ।
ਇਹ ਚੱਕਦਾ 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 ਲੈ ਕੀ ਕਹਿਣ ਡਿਆ ਈ ਭਾਊ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਇਹਨਾਂ ਨੇ ਪਲੇਟਾਂ ਦਾ ਲਾਈ ਵੀ ਆ, ਉੱਪਰ ਲਿਖਿਆ ਹੋਇਆ ਹੈ ਨਹੀਂ ਕੁਛ।
ਇੱਦਾਂ ਹੀ ਲਾਈਆਂ ਬਈ।
ਇਹਨਾਂ ਨੂੰ ਪੁੱਛਦੇ ਹੈ ਵੀ ਇਹਨਾਂ ਦਾ ਕਿਆ ਚੱਕਰ ਹੈ, ਕੋਈ ਮਤਲਬ ਹੈ ਪਲੇਟਾਂ ਦਾ।
ਮੈਂ ਕਈ ਉੱਦਾਂ ਹੀ ਲਾਉਂਦੇ ਨੇ ਬਈ।
ਹੈਲੋ,
ਭਾਜੀ ਪੁੱਜ ਗਏ ਤੁਸੀਂ ਇੱਥੇ?
ਪੁੱਜ ਗਏ ਜੀ, ਅਸੀਂ ਪੁੱਜ ਗਏ, ਆਨੰਦਪੁਰੀਆਂ ਪੁੱਜ ਗਏ ਜੀ।
ਹੋ ਗਿਆ ਰੋਡ ਪਾਸ।
ਆਨੰਦਪੁਰ ਸਾਹਿਬ ਵਾਲੇ ਇੱਧਰ ਕਰਦੇ ਆ ਨਾ, ਉਹ ਕਿੱਥੇ ਪੁੱਜ ਗਏ?
ਕੋਲਾ ਟਲਦੀ।
ਚਾਵਾਂ ਲਿਆਓ।
ਉਹ ਉਹ ਆ ਇਹਨਾਂ ਪਰ ਲਿਖਾਇਆ ਵਾ ਹੈ ਨਹੀਂ ਕੁਝ ਤੇ
ਕਿਤੇ ਇੱਥੇ ਬਈ ਪੂਰੀ ਨਹੀਂ ਲਿਖਾਇਆ ਵਾ, ਟੇਪ ਟੂਪ ਕਰਾਵਾਂਗੇ, ਇਕੱਠੀ ਲਵਾ ਦਾਂਗੇ।
ਉਹ ਪਲੇਟਾਂ ਪਰ ਹੈ।
ਮੈਂ ਤਾਂ ਕਰਕੇ ਮੈਂ ਟੇਪ ਟੂਪ ਪਾਉਣ ਵਾਲੀ ਆ ਗੱਡੀ ਦੇ, ਇਕੱਠੀ ਕਰਾ ਦਾਂਗੇ, ਇੱਕੋ ਲਵਾਤੀਆਂ ਬਸ।
ਇੱਕ ਰੰਗ ਦੀ ਟੇਪ ਕਰਾਈ, ਏਦਾਂ ਨਾ ਕਰਾਈ ਜਿੱਦਾਂ
ਇਹ ਤਾਂ ਅਸੀਂ ਲਿਆਂਦੀ ਜੀ ਆਪਾਂ ਨੇ ਹੀ ਹੁਣ ਇਕੱਠੀ ਕਰਾਵਾਂਗੇ ਇੱਕ ਸਾਰ ਦੀ ਸਾਰੀ।
ਆ। ਤੇ ਉਹ ਬਜੀ ਨਾ ਦੂਆ ਦੂਆ ਮੇਰੇ ਵਾਲਾ ਕਿੱਧਰ ਆ?
ਬਾਈ ਬੁਲਾ ਰਿਹਾ।
ਆਹ ਦੇਖ, ਰੱਖੀ ਵੀ ਦੀ ਕੱਢ ਕੇ ਬਾਹਰ ਆ, ਗਾਟਾ ਹੀ ਲਾਉਂ ਮੈਂ ਕਿਹਾ ਜੇ ਆਇਆ ਕੋਈ।
ਆਹ ਤਾਂ ਟਾਈਮ ਕੋਈ ਚੱਕਰ ਨਹੀਂ ਆਇਆ, ਆਹ ਟਾਈਮ ਤੱਕ ਤਾਂ ਬਾਈ
ਆ ਚੱਲ ਇੰਨਾ ਠੀਕ ਠਾਕ ਪਾਸ ਹੋ ਗਿਆ ਹੈ ਕਿ ਨਹੀਂ?
ਸਹੀ ਗੱਲ ਆ।
ਨਹੀਂ ਵੀਰੇ, ਚਾਹ ਪੀਵਾਂਗੇ, ਸਾਨੂੰ ਹੋਟਲ ਬੜਾ ਪਸੰਦ ਆਇਆ ਜੀ, ਹੋਟਲ ਘੈਂਟ ਹੈ। ਗੱਬੇ ਦੇਖੋ, ਦੌਣ ਗੱਬੇ ਕਰਤੀ ਇਹਨਾਂ ਨੇ ਬਾਬਿਆਂ ਦੀ।
ਚਾय ਚਾय ਕਹਿ ਰਿਹਾ,
ਬਾਬੇ ਦਾ ਚਾਹ ਪੀਣਗੇ,
ਚਾय ਪੀਣਗੇ,
ਚਾय ਪੀ ਲਾਂਗੇ ਵੀਰੇ।
ਚਾय ਕਹਿ ਰਿਹਾ ਉਹਨੂੰ ਕਹਿ।
ਜਦ ਬਾਬੇ ਚਾਹ ਪੀਣਗੇ ਫਿਰ ਚੇਲੇ ਕਿਵੇਂ ਚਾਹ ਨਹੀਂ ਪੀਣਗੇ? ਚੇਲਿਆਂ ਨੇ ਲਿਮਕਾ ਪੀਣਗੇ।
ਹਾਂ
ਚਾਹ ਬਣਾਈ ਚਾਰ ਕੱਪ।
ਬਾਬੇ ਵਜਾਣਗੇ ਚਿਮਟਾ, ਚੇਲੇ ਪੀਣਗੇ ਲਿਮਕਾ। ਸਿੱਧਾ ਹੋ ਕੇ ਬੈਠ। ਹੁਣ ਬਾਬੇ ਪ੍ਰਵਚਨ ਕਰਨਗੇ। ਇੱਥੇ ਖਾਣੇ ਨੂੰ ਦੇਖ, ਉਹ ਪਾਰਲੇ ਜੀ ਦੇਖ ਕਿੱਡਾ ਫੈਮਿਲੀ ਪੈਕ
ਹਾਂ ਸਹੀ ਗੱਲ ਆ।
ਹੈ। ਪਾਰਲੇ ਜੀ ਬਾਈ ਫੈਮਿਲੀ ਪੈਕ ਮਿਲਦਾ ਇੱਥੇ। हाँ जी, हम जी बुला रहे थे हमको, चाय दे दो जी,
ਫੈਮਿਲੀ ਦੇ ਨਾਲ, ਫੈਮਿਲੀ ਦੇ ਨਾਲ ਫੈਮਿਲੀ ਫ੍ਰੀ ਬਈ।
ਚਾਰ ਕੱਪ ਚਾय।
ਚਾय। ਉਹ ਵੀਰੇ ਬੜੇ ਉਹ ਚ ਦਹੀਂ ਚਾਹ, ਗਲਾਸ ਗਲਾਸ ਨਹੀਂ ਹੈ
ਡਬਲ ਕਰ ਦੇਣਾ ਫਿਰ।
ਉਹ ਯਾਰ, बड़े गिलास में दियो इसमें तो चाय चाय चाय। ਹਾਂ, ਤੇ ਹੁਣ ਇੱਥੋਂ ਚੱਲ ਗਏ ਆਪਾਂ।
एक में दो डाल देना भाई साहब ज्यादा पीते हैं।
ਹਾਂ, ਤੇ ਇੱਥੋਂ ਚੱਲ ਕੇ ਆਪਾਂ ਨੇ ਕਿੱਥੇ ਰੁਕਣਾ? ਅਗਲਾ ਸਟਾਪੇਜ ਪਹਿਲਾਂ ਦੱਸ ਦੇ ਚਾਚਾ,
ਬਾਰਡਰ, ਬਾਰਡਰ ਤੇ ਬਈ।
ਬਾਰਡਰ ਤੇ।
ਇਸ ਗੱਲ ਦਾ ਸਪਸ਼ਟੀਕਰਨ ਦੇ ਮੈਨੂੰ। ਪਿਛਲੀ ਵਾਰੀ ਬਾਰਡਰ ਬਚ ਗਿਆ ਸੀਗਾ ਹਨਾ, ਮੇਰਾ ਵੀ ਬਚ ਗਿਆ ਸੀਗਾ, ਤੁਹਾਡਾ ਵੀ ਬਚਿਆ।
ਹਾਂ
ਹੁਣ ਐਤਕੀ ਬਚੂਗਾ ਕਿ ਨਹੀਂ
ਬਚਾਵਾਂਗੇ।
ਦੇਖਾਂਗੇ ਹਨਾ।
ਬਚਾ ਦਾਂ, ਜੇ ਮੀਂਹ ਪੈਂਦਾ ਹੋਇਆ ਫਿਰ ਤਾਂ ਪੂਰੀ ਗਰੰਟੀ ਆ ਬਚ ਜੂ।
ਹਾਂ, ਇਹ ਨਾ ਥੋੜਾ ਥੋੜਾ ਮੇਰੇ ਮਾਮੇ ਦੇ ਮੁੰਡੇ ਵਰਗਾ ਲੱਗਦਾ।
ਜੇ
ਤੈਨੂੰ ਮੈਂ ਫੋਟੋ ਦਿਖਾਣਾ, ਰੁਕ ਜਾ ਇੱਕ ਮਿੰਟ।
ਠੀਕ ਆ।
ਗੁਰਤੇਜ ਵਰਗਾ ਲੱਗਦਾ ਬਾਈ ਇਹ, ਗੁਰਤੇਜ ਵਰਗਾ। ਬਾਈ ਇੱਕ ਗੱਲ ਆ, ਜਦ ਇੱਧਰ ਨੂੰ ਲਿਬੜ ਬਾਈਪਾਸ ਨੂੰ ਆਉਂਦੇ ਆ ਨਾ ਤੁਸੀਂ, ਉੱਥੇ ਪੁਲਿਸ ਵਾਲਾ, ਪੁਲਿਸ ਵਾਲੇ ਤਾਂ ਕਾਹਦੇ ਹੁੰਦੇ ਆ, ਉਹ ਆਉਂਦੇ ਸਾਲੇ ਉਹੀ ਆ ਠੱਗ ਲਟੇਰੇ, ਉਹ ਹੱਥ ਮਾਰਦੇ ਆ, ਖਾਕੀ ਜੀ ਵਰਦੀ ਪਾਈ ਵੀ ਹੁੰਦੀ ਆ ਬਾਈ, ਕੋਈ ਲੋੜ ਨਹੀਂ ਬਿਠਾਉਣ ਦੀ, ਠੀਕ ਆ। ਇਹ ਇਹ ਇਸ ਏਰੀਏ 'ਚ ਹਨਾ, ਚਾਹੇ ਦਿਨ ਆ ਚਾਹੇ ਰਾਤ ਆ, ਜੈ ਜੀ ਖਾਕੀ ਵਰਦੀ ਹੋਵੇ ਨਾ, ਮੈਂ ਨਹੀਂ ਪੀਣੀ, ਠੀਕ ਆ, ਕੋਈ ਲੋੜ ਨਹੀਂ, ਆਪਣਾ ਸੇਫਟੀ ਨਾਲ ਉਹ ਕਰੋ, ਸੂਟੋ ਸੂਟ ਆਓ, ਜਿਵੇਂ ਅਸੀਂ ਆਏ ਨਾ ਸੂਟੋ ਸੂਟ, ਐਦਾਂ ਆਇਆ ਕਰੋ।
ਤੂੰ ਪੀਂਗਾ ਚਾਹ ਬਈ? ਸੂਟੋ ਸੂਟ ਆਇਆ ਕਰੋ।
ਬਾਰਾਂ ਵਜੇ ਤੱਕ ਤਾਂ ਕੋਈ ਚੱਕਰ ਨਹੀਂ, ਬਾਰਾਂ ਤੋਂ ਤਿੰਨ ਵਜੇ ਤੱਕ।
ਉਹ ਬਾਰਾਂ ਨਹੀਂ, ਦਸ ਕੁ ਵਜੇ ਤੱਕ ਠੀਕ ਆ।
ਦਸ ਵਜੇ ਤੱਕ ਸਹੀ ਆ ਬਾਈ।
ਹਾਂ ਭਾਜੀ ਧੱਕਾ ਨਾ ਕਰੋ, ਕਹਿੰਦਾ ਬਾ ਬਾਰਾਂ ਵਜੇ ਤੱਕ ਕਹਿੰਦਾ ਠੀਕ ਆ, ਬਾਰਾਂ ਵਜੇ ਅਗਲੇ ਦੇ ਮੋਰ ਕਟਵਾ ਦੇ ਉਰੇ।
ਧੱਕਾ ਨਾ ਕਰੋ ਜੀ।
ਆ ਲਾ ਗਏ ਬਲੌਗ 'ਚ ਗਿਆ ਤਾ ਵੀ ਬਾਰਾਂ ਵਜੇ ਆ ਜਾ ਕਰ।
ਸਹੀ ਗੱਲ ਆ, ਸਹੀ ਗੱਲ ਆ।
ਲੰਘਿਆ ਗਿਆਰਾਂ ਗਿਆਰਾਂ ਸਾਢੇ ਗਿਆਰਾਂ।
ਉਹ ਲੰਘ ਗਿਆ ਹੋਣਾ ਕੋਈ ਟਾਈਮ ਹੋਣਾ ਕਹਿੰਦੇ।
ਹਾਂ
ਇੱਕ ਵਜੇ ਵੀ ਰਾਤ ਨੂੰ ਅਸੀਂ ਕਈ ਵਾਰ ਦੋ ਵਜੇ ਵੀ ਲੰਘੇ ਆ ਬਈ।
ਧੱਕਾ ਕਰਨ ਦਾ ਕੋਈ ਫਾਇਦਾ ਨਹੀਂ ਯਾਰ।
ਚੱਲ ਗੱਡੀਆਂ ਦੋ ਹੋਣ ਚੱਲ ਜਾਂਦਾ, ਕੱਲੀ ਗੱਡੀ
ਕਿਉਂ ਬਈ?
ਉਹ ਗੱਗੂ ਗਿੱਲ
ਦੋ ਵਜੇ ਵੀ ਲੰਘਿਆ ਬਾਈ ਅਸੀਂ।
ਠੀਕ ਹੈ ਜੀ, ਗ- ਗੱਗੂ ਗਿੱਲ ਲੰਘ ਗਿਆ ਹੋਣਾ ਵੀਰੇ, ਇਹ ਗੱਗੂ ਗਿੱਲ ਆ।
ਪਰ ਮੈਂ ਤੇ ਬਾਈ ਤਾਂ ਦਸ ਵਜੇ ਤੋਂ ਬਾਅਦ ਨਹੀਂ ਆਉਂਦੇ, ਹਨਾ ਬਈ?
ਹਾਂ ਜੀ, ਮ, ਅਸੀਂ ਨਹੀਂ ਬਾਈ, ਚਾਹੇ ਕੋਈ ਡਰਪੋਕ ਕਹੇ ਚਾਹੇ ਜੋ ਮਰਜ਼ੀ ਕਹੇ, ਹਾਂ ਅਸੀਂ ਨਹੀਂ ਆਂਦੇ
ਮਰਜ਼ੀ ਗਈ ਆ, ਉਹ ਸਹੀ ਗੱਲ ਆ।
ਬਾਈ ਜੇ ਕਿਤੇ ਕੱਲਾ ਹੁੰਦਾ ਇਹਦਾ ਜ਼ਿਮੀਦਾਰਾਂ ਦੀ ਕਹਿ ਜਾਂਦਾ, ਆਪਾਂ ਇੱਥੇ ਹੀ ਰੁਕ ਜਾਂਦੇ, ਸਰਸੇ ਵਾਲੇ ਤੇ ਜਾ ਕੇ।
ਦਸ ਤੋਂ ਬਾਅਦ। ਮੈਂ ਮੈਂ ਤੈਨੂੰ ਫੋਨ ਨਹੀਂ ਕਰਿਆ, ਮੈਂ ਫੋਨ ਕਰਕੇ
ਸਹੀ ਆ ਬਾਈ। ਹਾਂ,
ਹਾਂ ਸਹੀ ਆ, ਰਿਸਕ ਲੈਣ ਦੋ ਗੱਡੀਆਂ ਨੇ ਫਿਰ ਤਾਂ ਚੱਲ ਜਾਂਦਾ ਬੰਦਾ, ਕੱਲੀ ਗੱਡੀ
ਕਹਿਣ ਲੱਗਾ, ਮੈਂ ਕਿਹਾ ਰੁਕ ਜਾ। ਹਾਂ ਮੈਂ ਕਿਹਾ ਚੱਲ ਕੋਈ ਨਹੀਂ ਬਾਈ, ਬਾਪੂ ਨੇ ਕਿਹਾ ਵਾ, ਕਹਿੰਦਾ ਰਿਸਕ ਨਹੀਂ ਲੈਣਾ ਹੈਗਾ। ਉਹਦਾ ਐਂ ਵੀ ਕਹਿੰਦਾ ਤਾ, ਕਹਿੰਦਾ ਹੁਣ ਸੌਂ ਜੀ, ਕਹਿੰਦਾ ਲਾ ਕੇ, ਕਹਿੰਦਾ ਸਾਈਡ 'ਚ ਜੇ ਮੀਂਹ ਮੂੰਹ ਪਿਆ, ਕਹਿੰਦਾ ਰਾਤ ਨੂੰ ਚੱਲਣ ਦੀ ਕੋਈ ਲੋੜ ਨਹੀਂ। ਮੈਂ ਕਿਹਾ ਕੋਈ ਨਹੀਂ, ਚੱਲ ਦੇਖ ਲਾਂਗੇ।
ਨਾਲੇ ਇਹ ਚੀਜ਼ ਦੀ ਯਾਰ ਕੀ ਵਡਿਆਈ ਆ ਯਾਰ ਦੋਸਤ।
ਹੋਰ ਹਾਂ
ਕਿਉਂ ਬਈ? ਹਾਂ, ਬਾਅਦ ਚ ਕੁਛ ਨਹੀਂ ਬਣਦਾ ਹੈਗਾ।
ਗੱਗੂ ਗਿੱਲ ਨਹੀਂ ਦਬ ਰਿਹਾ, ਗੱਗੂ ਗਿੱਲ ਰੱਖ ਦਵਾਂ ਇਹਦਾ ਨਾਂ ਹਨਾ। ਇਹ ਤੁਰਦਾ ਵੀ ਉਹਦੇ ਵਾਂਗੂ ਐ ਝੂਮ ਝੂਮ ਕੇ ਐ, ਦੇਖਿਓ ਦਿਖਾਊਂਗਾ ਹੁਣ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ, ਠੀਕ ਠਾਕ? ਤੇ ਉਮੀਦ ਕਰਦੇ ਆ ਸਾਰੇ ਜਣੇ ਠੀਕ ਹੋਵੋਗੇ ਹਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਆ ਹਨਾ ਹੜ੍ਹਾਂ ਕਰਕੇ। ਤੇ ਬਾਈ ਇੱਕ ਗੱਲ ਸੁਣਨੇ ਨੂੰ ਮਿਲਦੀ ਪਈ ਆ, ਕਹਿੰਦੇ ਵੀ ਪੰਜਾਬ ਨਾਲ ਕੋਈ ਨਹੀਂ ਖੜ ਰਿਹਾ, ਪੰਜਾਬ ਹਰੇਕ ਨਾਲ ਖੜ ਜਾਂਦਾ ਜਾ ਕੇ। ਮੈਂ ਤਾਂ ਬਾਈ ਇੱਕੋ ਗੱਲ ਕਹਿਣੀ ਚਾਹੁੰਦਾ, ਜਿਹੜਾ ਰਾਜਾ ਹੁੰਦਾ ਨਾ ਉਹ ਨੌਕਰ ਦੀ ਹੈਲਪ ਕਰ ਸਕਦਾ ਹਨਾ, ਪਰ ਨੌਕਰ ਰਾਜੇ ਦੀ ਨਹੀਂ ਕਰ ਸਕਦਾ।
ਸਹੀ ਗੱਲ ਆ।
ਪੰਜਾਬ ਆਪਣਾ ਰਾਜਾ, ਇਹਨੂੰ ਕਿਸੇ ਦੀ ਲੋੜ ਨਹੀਂ, ਨਾ ਇਹਦੇ ਨਾਲ ਕੋਈ ਪਹਿਲਾਂ ਖੜਿਆ ਨਾ ਹੁਣ ਖੜਨਾ ਕਿਸੇ ਨੇ, ਇਹਨੂੰ ਆਪਣੇ ਨਾਲ ਆਪੇ ਖੜਨਾ ਪੈਣਾ, ਠੀਕ ਹੈ।
ਰਾਜਾ, ਸਹੀ ਗੱਲ ਆ, ਸਹੀ ਗੱਲ ਆ।
ਪੰਜਾਬ ਦੇ ਲੋਕ ਹੀ ਖੜਨਗੇ, ਇਹਦਾ ਜਦ ਵਰਦੇ ਗੋਲਿਆਂ 'ਚ ਜਾ ਕੇ ਲੰਗਰ ਲਾ ਦਿੰਦੇ ਆ, ਹੁਣ ਤਾਂ ਆਪਣੇ ਉਹਦੇ ਪਰ ਗੱਲ ਆਈ ਵੀ ਹੈ ਇਹਦੇ, ਹਨਾ। ਤੇ ਇੱਕ ਦੂਜੀ ਗੱਲ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਬਈ ਮੈਡੀਸਨ ਹਨਾ, ਤਰਪਾਲਾਂ ਤੇ ਮੱਛਰਦਾਨੀਆਂ ਪਹੁੰਚਾਓ ਉਸ ਏਰੀਏ 'ਚ। ਰਾਸ਼ਨ ਕਹਿੰਦੇ ਵੀ ਬਹੁਤ ਹੋਇਆ ਵਾ, ਜ਼ਿਆਦਾਤਰ ਮੈਡੀਸਨ, ਮੱਛਰਦਾਨੀਆਂ ਤੇ ਤਰਪਾਲਾਂ ਦੀ ਲੋੜ ਆ। ਤੇ ਇੱਕ ਡੀਜ਼ਲ ਵੀ ਇਕੱਠਾ ਕਰਨਾ ਸ਼ੁਰੂ ਕਰ ਦਿਓ ਹਨਾ, ਵੀ ਤਾਂ ਕਿ ਜਿਵੇਂ ਪਾਣੀ ਉਤਰੂਗਾ ਡੀਜ਼ਲ ਦੀ ਲੋੜ ਪੈਣੀ, ਕਿਉਂਕਿ ਕਰਾਹ ਕਰੂ ਵੱਜਣੇ, ਬੰਨ ਸਾਰਾ ਕੁਝ ਹੋਣਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।
ਸ਼ੇਅਰ ਕਰੋ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਗਏ ਤੇ ਆਪਾਂ ਪਹੁੰਚਣੇ ਵਾਲੇ ਆ ਬਾਰਡਰ ਤੇ। ਬਾਰਡਰ ਤੋਂ ਥੋੜੀ ਜਿਹੀ ਪਿੱਛੇ ਆ, ਠੀਕ ਆ। ਤੇ ਬਈ ਐਤਕੀ ਪਤਾ ਨਹੀਂ ਕੀ ਚੱਕਰ ਹੋਇਆ ਹੈ, ਇਹ ਦੇਖੋ ਸਿਰਫ ਦੋ ਡੰਡੇ ਖਾਦੇ ਆ ਯੂਰੀਏ ਦੇ, ਯੂਰੀਏ ਨਹੀਂ ਖਾ ਰਹੀ ਗੱਡੀ। ਅਰ ਖਚਾਈ ਖਚੂਈ ਚ ਵੀ ਨਹੀਂ ਕੋਈ ਫਰਕ, ਖਚਾਈ ਵੀ ਪੂਰੀ ਹੈ, ਦੋ ਡੰਡਿਆਂ ਦੇ ਥੱਲੇ ਨਹੀਂ ਜਾ ਰਿਹਾ ਹੈ। ਮੀਟਰ ਮੂਟਰ ਤਾਂ ਨਹੀਂ ਸਾਲੇ ਦਾ ਉਹ ਹੋ ਗਿਆ। ਚਲੋ ਬਾਕੀ ਦੇਖਦੇ ਆ ਅੱਗੇ ਯੂਰੀਆ ਪਵਾ ਕੇ ਦੇਖਦੇ ਆ, ਅੱਗੇ ਆਊਗੀ ਟਾਟਾ ਦੀ ਏਜੰਸੀ, ਉੱਥੇ ਯੂਰੀਆ ਪਵਾਵਾਂਗੇ। ਹਾਂਜੀ ਮਿੱਤਰੋ, ਮਾਲੇਗਾਂਵ ਰਹਿ ਗਿਆ ਇੱਕ ਸੌ ਤਰਵੰਜਾ ਕਿਲੋਮੀਟਰ ਤੇ ਇੱਧਰ ਉਸਤਾਦ ਜੀ ਸੌਂ ਗਏ। ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਪੈ ਜਾ ਯਾਰ ਤੂੰ। ਇਹਦੇ ਨਾ ਉਹ ਜਿਹੜੇ ਉਰੇ ਨਹੀਂ ਹੁੰਦੇ ਆਪਣਾ ਕਿਆ ਕਹਿੰਦੇ ਇਹਨੂੰ, ਟੌਂਸਲ ਗਲ ਦੇ ਅੰਦਰ ਹੁੰਦੇ ਆ, ਉਹ ਉਹ ਹੋਏ ਵੇ ਆ। ਮੈਂ ਕਿਹਾ ਚੱਲ ਹੁਣ ਸਵੇਰੇ ਦਵਾਈ ਦਵਾ ਦਾਂਗੇ। ਤੇ ਦੂਜੀ ਗੱਲ ਮੈਂ ਇਹ ਕਰਨੀ ਸੀਗੀ, ਮੈਂ ਉਹ ਅੰਗਰੇਜ਼ੀ ਵਾਲੀ ਵੀ ਜਿਹੜੇ ਆਪਣੇ ਆਪ ਅੰਗਰੇਜ਼ੀ ਹੋ ਜਾਂਦੀ ਹੈ ਵਿੱਚ ਬਈ, ਉਹ ਨਾ ਇਹ ਜੋ YouTube 'ਚ ਫੰਕਸ਼ਨ ਆਇਆ, ਉਹ ਏ ਆਈ ਲਾ ਲਾ ਵੀ, ਉਹ ਨਾ ਜਿਹੜੀ ਆਡੀਓ ਆ ਉਹਨੂੰ ਟਰਾਂਸਲੇਟ ਕਰ ਦਿੰਦਾ ਆਪਣੇ ਆਪ, ਠੀਕ ਆ। ਉਹ ਤੁਹਾਡੇ YouTube 'ਚ ਹੀ ਉੱਥੇ ਟਰਾਂਸਲੇਟ ਦਾ ਉਹ ਆਉਂਦਾ, ਜੇ ਉਹਨੂੰ ਉਹ ਕਰੋਗੇ ਉਹ ਤੁਸੀਂ ਉਹ ਅੰਗਰੇਜ਼ੀ 'ਚ ਵੀ ਹੋ ਜਾਊਗਾ, ਉਹ ਮੇਰੇ ਖਿਆਲ ਹਿੰਦੀ 'ਚ ਵੀ ਹੋ ਜਾਊਗਾ। ਤਾਂ ਜਿਹੜੇ ਇਹਨੂੰ ਪੰਜਾਬੀ ਨਹੀਂ ਸਮਝ ਆਉਂਦੀ ਉਹ ਹਿੰਦੀ 'ਚ ਕਰਕੇ ਵੀ ਦੇਖ ਸਕਦੇ ਆ ਆਪਣਾ ਵਲੌਗ, ਠੀਕ ਆ। ਤੁਸੀਂ ਕਰਕੇ ਦੇਖ ਲਿਓ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਦੋ ਵੱਜ ਗਏ, ਤਿੰਨ ਵਜਣੇ ਵਾਲੇ ਆ ਸਮਝ।
ਚਲੋ।
ਵਾਹਿਗੁਰੂ। ਤੇ ਗੁਰਦੁਆਰਾ ਸਾਹਿਬ ਰੁਕੇ ਸੀਗੇ, ਪ੍ਰਸ਼ਾਦਾ ਪਾਣੀ ਛਕਿਆ ਤੇ ਹੁਣ ਚੱਲਦੇ ਆਂ ਆਪਾਂ। ਸਪੀਡ ਬ੍ਰੇਕਰਾਂ ਵਾਲਾ ਰੋਡ ਚਾਲੂ ਹੋ ਗਿਆ ਜੀ ਬਸ। ਤੇ ਜਿੱਥੇ ਨੀਂਦ ਆਊ ਉੱਥੇ ਸੌਂ ਜਾਂਗੇ। ਹੋਰ ਵੀਰ ਠੀਕ ਠਾਕ ਆ? ਕਿਉਂ ਭਾਈ?
ਹਾਂਜੀ।
ਯੈਸ ਬੋਲੇ ਤੋ ਯੈਸ। ਤੇ ਹੁਣ ਮਿੱਤਰ ਤੂੰ ਸੌਂ ਜਾ, ਤੇਰਾ ਕੋਈ ਕੰਮ ਨਹੀਂ। ਮੈਨੂੰ ਪਤਾ ਹੁੰਦਾ ਵੀ ਤੈਂ ਰੋਟੀ ਖਾਣੀ ਨਹੀਂ, ਮੈਂ ਤੈਨੂੰ ਠਾਲਦਾ ਹੀ ਨਾ। ਯੈਸ, ਕਹਿੰਦਾ ਵੀ ਤੂੰ ਸੁੱਤਾ ਹੀ ਪਿਆ ਰਹਿ।
ਕੋਈ ਗੱਲ।